ਸਤਿ ਸ੍ਰੀ ਅਕਾਲ ਜੀ ਸਾਰੇ ਵੀਰਾਂ ਨੂੰ, ਸਵਾਗਤ ਕਰਦੇ ਹਾਂ sandhu badarpuria dairy farm ਵਿੱਚ। ਆਸ ਕਰਦੇ ਹਾਂ ਜੋ ਵੀ ਭੈਣ ਭਰਾ ਜੁੜੇ ਆ, ਸਾਰੇ ਹੀ ਚੜ੍ਹਦੀ ਕਲਾ ਤੰਦਰੁਸਤੀ ਚ ਹੋਣਗੇ। ਅੱਜ ਪਹੁੰਚ ਚੁੱਕੇ ਹਾਂ ਪਿੰਡ ਭਾਈਕੇ ਲੱਧੂ ਤੇ ਜ਼ਿਲ੍ਹਾ ਲੱਗਦਾ ਸ਼੍ਰੀ ਤਰਨਤਾਰਨ ਸਾਹਿਬ ਤੇ ਤਹਿਸੀਲ ਲੱਗਦੀ ਸੱਜਣੋਂ ਨੂੰ ਪੱਟੀ। ਸਾਰੇ ਭੈਣ ਭਰਾ ਨੂੰ ਰਿਕੁਐਸਟ ਕਰਦੇ ਹਾਂ, ਚੈਨਲ ਨੂੰ ਮੇਰੇ ਵੀਰ ਵੱਧ ਤੋਂ ਵੱਧ ਸਬਸਕ੍ਰਾਈਬ ਕਰਿਓ, ਲੱਗਦੇ ਬੈਲ ਬਟਨ ਨੂੰ ਆਲ ਸੈੱਟ ਕਰਿਓ, ਨਵੀਂ ਵੀਡੀਓ ਦਾ ਨੋਟੀਫਿਕੇਸ਼ਨ ਜਿਹੜਾ ਆਪ ਜੀ ਨੂੰ ਜਲਦੀ ਮਿਲਦਾ ਰਹੇ। ਤੇ ਆਪ ਜੀ ਵੱਧ ਤੋਂ ਵੱਧ ਵੀਡੀਓ ਨੂੰ ਗਾਂਹ ਸ਼ੇਅਰ ਕਰਿਆ ਕਰੋ, ਐਂਡ ਤੱਕ ਜਰੂਰ ਮੇਰੇ ਭੈਣ ਭਰਾ ਵੇਖਿਆ ਕਰੋ, ਵੇਖ ਕੇ ਪੂਰੀ ਡਿਟੇਲ ਸਮਝ ਕੇ ਫਿਰ ਗੱਲਬਾਤ ਕਰਿਆ ਕਰੋ। ਬਹੁਤ ਵਧੀਆ ਰਿਸਪੌਂਸ ਸਾਰੇ ਭੈਣ ਭਰਾਵਾਂ ਨੂੰ ਦਿੰਦੇ ਪਏ ਜੇ, ਦਿਲ ਦੀਆਂ ਗਹਿਰਾਈਆਂ ਚੋਂ ਤੁਹਾਡਾ ਧੰਨਵਾਦ ਵੀ ਕਰਦੇ ਹਾਂ। ਇਸੇ ਤਰ੍ਹਾਂ ਹੀ ਜੁੜੇ ਰਹੋ ਤੇ ਪਿਆਰ ਕਰਦੇ ਰਹੋ। ਆਪਾਂ ਅੱਗੇ ਲੰਮਾ ਸਮਾਂ ਜਿਹੜਾ ਇਹ ਕਾਰੋਬਾਰ ਚਲਾ ਕੇ ਰੱਖਣੇ ਆ, ਠੀਕ ਹੈ ਜੀ। ਤੇ ਵਧੀਆ ਸਾਰੇ ਭੈਣ ਭਰਾ, ਬਾਕੀ ਭੈਣ ਭਰਾਵਾਂ ਨੂੰ ਰਿਕੁਐਸਟ ਬੇਨਤੀ, ਜਿਹੜੇ ਵੀ ਆਪਣੇ ਚੈਨਲ ਤੋਂ ਵੀਡੀਓ ਪਾਉਂਦੇ ਆ, ਕੋਈ ਵੀ ਗੱਲਬਾਤ ਹੁੰਦੀ ਆ, ਸੱਚ ਸਚਾਈ ਦੇ ਨਾਲ ਲੰਮਾ ਸਮਾਂ ਕੰਮ ਚੱਲਦਾ, ਜ਼ਰੂਰ ਦੱਸਿਆ ਕਰੋ, ਠੀਕ ਆ ਜੀ। ਕਿਤਿਓਂ ਵੀ ਮੇਰੇ ਭੈਣ ਭਰਾ ਵੀਡੀਓ ਆਪਣੇ ਚੈਨਲ ਤੋਂ ਵੇਖ ਕੇ ਪਾਉਂਦੇ ਨਾ, ਉਹਨਾਂ ਅਗਾੜੀ ਰਿਕੁਐਸਟ ਆ, ਠੀਕ ਆ। ਜਿਹੜੇ ਵੀ ਭੈਣ ਭਰਾ ਨੇ ਪਸ਼ੂ ਖਰੀਦਿਆ, ਸਾਈ ਪਾਈ, ਉਹਨੂੰ ਜ਼ਰੂਰ ਪਸ਼ੂ ਦਿਆ ਕਰੋ, ਕਿਉਂਕਿ ਖੱਜਲ ਖਰਾਬ ਨਾ ਕਰਿਆ ਕਰੋ, ਠੀਕ ਹੈ ਜੀ। ਤੇ ਭੈਣ ਭਰਾ ਨੂੰ ਵੀ ਬੇਨਤੀ ਆਪਣੇ ਨੂੰ, ਜਿਹੜਾ ਪਸ਼ੂ ਖਰੀਦਦਾ ਹੈ ਕਿ 2-4 ਹਜ਼ਾਰ ਰੁਪਈਆ ਸਾਈ ਪਾਇਆ ਕਰੋ, ਅਗਲੇ ਨੂੰ ਪਤਾ ਹੋਵੇ ਪਸ਼ੂ ਖਰੀਦਿਆ ਹੈ ਕਿ ਆਪਣਾ ਪੱਕਾ ਹੀ ਆ। ਕੋਈ 500-700 ਪਾ ਕੇ ਨਾ ਖਰਾਬ ਕਰਿਆ ਕਰੋ ਤੁਸੀਂ ਵੀ, ਕੋਈ 200 ਪਾਤਾ, ਕਿਸੇ ਨੇ 500 ਪਾਤਾ, ਇਦਾਂ ਨਹੀਂ ਪਸ਼ੂ ਖਰੀਦੇ ਜਾਂਦੇ। ਨਰਖ ਪਰਖ ਤੁਹਾਡਾ ਕੰਮ ਆ ਕੇ ਕਰਨਾ, ਉਹ 'ਚ ਤੁਸੀਂ ਸਹੀ ਜੀ, ਠੀਕ ਆ। ਤੇ ਆਓ ਕਰੀਏ ਡਿਟੇਲ ਸਾਂਝੀ ਬਾਈ ਗੁਰਪ੍ਰੀਤ ਨਾਲ। ਬਾਈ ਜੀ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਵੀਰ ਜੀ।
ਚੜ੍ਹਦੀ ਕਲਾ?
ਚੜ੍ਹਦੀ ਕਲਾ ਜੀ।
ਠੀਕ ਹੈ ਜੀ, ਹੋਰ ਸੁਣਾਓ?
ਵਧੀਆ ਵਧੀਆ, ਸਭ ਵਧੀਆ।
ਤੇ ਮੌਸਮ ਬੱਦਲਵਾਈ ਦਾ ਹੈ।
ਹਾਂਜੀ।
ਆਪਾਂ ਪਾਈਏ ਹਨਾ, ਕੰਮ ਚਲਾਈਏ ਫਿਰ, ਬਾਰਿਸ਼ ਦਾ ਨਹੀਂ ਪਤਾ ਹੁੰਦਾ।
ਹਾਂਜੀ, ਹਾਂਜੀ, ਹਾਂਜੀ।
ਐਡਰੈਸ ਨੋਟ ਕਰਾਈਏ।
ਪਿੰਡ ਭਾਈ ਲੱਧੂ, ਹਾਂ। ਤਹਿਸੀਲ ਪੱਟੀ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ।
ਅੱਛਾ, ਮੋਬਾਈਲ ਨੰਬਰ?
ਹਾਂਜੀ, 9814164924।
ਅੱਛਾ ਜੀ।
ਹਾਂਜੀ, ਹਾਂਜੀ, ਹਾਂਜੀ।
ਵਾਹ ਜੀ ਵਾਹ, ਅੱਜ ਤੇ ਮੈਂ ਨਾ ਬੰਬ ਹੀ ਮਾਰੇ ਪਏ ਤੇ।
ਬੜੀ ਬੱਚੀ ਬਾਤ।
ਗ੍ਰੈਂਡਡ ਬੰਬ ਹੈ।
ਗ੍ਰੈਂਡਡ ਖੀਰੀ ਹੈ ਜੀ।
ਅੱਛਾ।
ਖੀਰੀ।
ਖੀਰੀ, ਵਾਹ ਜੀ। ਸੂਈ ਤਾਜ਼ੀ ਰਾਤ ਦੀ?
27 ਮਹੀਨਿਆਂ ਦੀ, ਤੜਕੇ 4 ਵਜੇ।
4 ਵਜੇ ਜ਼ੋਰ ਪਾ ਕੇ ਓਕੇ ਹੋ ਗਈ।
ਓਕੇ ਹੋ ਗਈ ਹੈ।
ਵਾਹ ਜੀ ਵਾਹ।
ਇਹ 2 ਕਿਲੋ ਪਹਿਲਾਂ ਵੀ ਤਕਾਲੀ ਚੋਣੀ ਪਈ, ਦੁੱਧ ਨਾਲ ਵਗਣੋਂ ਨਹੀਂ ਹਟਦਾ।
ਅੱਛਾ।
ਹਾਂਜੀ, ਹਾਂਜੀ, ਹਾਂਜੀ।
ਅੱਛਾ, ਇੰਨੀ ਬਣੀ ਕਰਮਾ।
ਇੰਨੀ ਬਣੀ ਸੀ ਤੇ ਉਹ ਫਿਰ ਚੋਣਾ ਪਿਆ ਸਾਨੂੰ।
ਅੱਛਾ ਜੀ।
ਤੇ 3 ਕਿਲੋ ਸੂਣ ਤੋਂ ਬਾਅਦ ਆ।
ਖੀਰੀ ਆ?
ਖੀਰੀ ਆ, ਖੀਰੀ।
ਅੱਛਾ, ਖੁੱਲ ਕੇ ਤੋਰਾ ਕਰਾਈਏ ਚੈੱਕ। ਮਗਰ ਵੱਛੀ ਆ ਗਈ ਤੇ ਵੱਛਾ?
ਮਗਰ ਵੱਛੀ। ਇਹ ਨਾ ਪਹਿਲਾਂ ਦੱਸ ਦਈਏ ਵੀਰਾਂ ਨੂੰ।
ਅੱਛਾ।
ਇਹ ਜਿਹੜਾ ਮਗਰਲਾ ਬਹਿਣੀ ਵਾਲਾ ਥਣ ਆ ਨਾ, ਇਹ ਅੱਧਾ।
ਹਾਂ, ਇਹ ਘੱਟ ਧਾਰਾਂ ਆਉਣਗੀਆਂ।
ਇਹ ਅੱਧਾ ਕੋਈ ਤਿੱਲੜ ਮੰਨ ਲਏ, ਕੋਈ 3.5 ਥਣੀ ਮੰਨ ਲਏ, ਹਨਾ।
ਅੱਛਾ
ਤੇ ਪਰ ਹਾਂਜੀ ਹਾਂਜੀ, ਵੱਛੀ ਬੜੇ ਰੁਪਈਆਂ ਦੀ ਸੀ।
ਅੱਛਾ, ਘੱਟ ਆ।
ਪਰ ਹੁਣ ਮੁੱਲ ਕਰਾਂਗੇ ਉਸ ਹਿਸਾਬ ਨਾਲ।
ਅੱਛਾ ਜੀ, ਥਾਂ ਦੀਆਂ ਧਾਰਾਂ ਘੱਟ ਆਉਣਗੀਆਂ ਵਿੱਚੋਂ, ਐਂ ਪਤਾ ਲੱਗ ਹੀ ਗਿਆ ਤੁਹਾਨੂੰ ਤੇ।
ਹਾਂਜੀ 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 ਹਾਂਜੀ
ਵਾਹ ਜੀ ਵਾਹ, ਪਾਂਡੀ ਲੇਵੇ ਦੀ ਪਾਈ ਬੈਠੀ ਕਰਮਾਂ ਵਾਲੀ ਤੇ ਵੱਛੀ ਖੀਰੀ ਆ ਮੂੰਹੋਂ।
ਹਾਂਜੀ ਹਾਂਜੀ। ਦੁੱਧ ਚਵਾਊ 25 ਲੀਟਰ ਦੁੱਧ ਚਵਾਊ।
ਅੱਛਾ, ਆ ਵੱਛੀ ਆ ਗਈ ਸੱਜਣੋ, ਤੜਕੇ ਦੀ ਸੂਈ, ਥਣ ਵੇਖੋ ਕਰਮਾਂ ਵਾਲੀ ਨੂੰ,
ਹਾਂਜੀ ਹਾਂਜੀ। ਵੱਛੀ ਸੂਣ ਤੋਂ ਪਹਿਲਾਂ ਵੀ ਚੋਈ ਆ ਤੇ ਬਾਅਦਾਂ ਵੀ ਚੋਈ।
ਥਣ ਪੂਰਾ।
ਹਾਂਜੀ ਹਾਂ। ਜਿੰਨੀ ਵੱਛੀ ਦੀ ਹਾਈਟ ਆ ਓਨਾ ਹੀ ਬਹਾਨਾ।
ਹਾਂ,
ਬਾਤੀ ਬਾਤ ਮਾਲ ਹੈ।
ਨਹੀਂ ਪੂਰੀ ਪੂਰੀ ਓਕੇ ਪੀਸ ਆ, ਉਨੀ ਅੱਗੇ ਉਨੀ ਪਿੱਛੇ ਨੂੰ ਜਾਂਦੀ ਹੈ। ਲਾਇਓ ਮੋੜ ਲਿਆਓ।
ਗੱਲ ਸੰਧੂ ਸਾਹਿਬ ਦੱਸ ਦੇਣੀ ਚਾਹੀਦੀ ਹੈ।
ਨਹੀਂ ਸੱਚ, ਲੰਮਾ ਸਮਾਂ ਆਪਾਂ ਕੰਮ ਕਰਨਾ ਹੈ, ਆਪਾਂ ਕਿਹੜਾ ਇੱਕ ਦੋ ਦਿਨ ਕਰਕੇ ਜੋ ਛੱਡ ਦੇਣਾ ਨਾ।
ਹਾਂਜੀ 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 ਹਾਂਜੀ।
ਹਾਂ
ਤੇ 3:30 4 ਵਜੇ ਸੂਈ ਆ। ਹਾਂਜੀ।
ਠੀਕ ਹੈ ਜੀ।
ਸਵੇਰੇ।
ਤੇ ਇਹਦੇ ਗੱਲ ਰੇਟ ਦੀ ਰਹਿ ਗਈ, ਕਿੰਨਾ ਕਰ ਦਈਏ ਹੁਣ ਅੱਜ ਦੇ ਹਿਸਾਬ ਨਾਲ?
ਰੇਟ ਸੰਧੂ ਸਾਹਿਬ ਵੱਛੀ ਦੇ 80 85 ਦੀ ਵਿਕਦੀ ਸੀ, ਪਰ ਹੁਣ 50 ਦੀ ਦੇ।
ਅੱਛਾ, 50 ਦੀ ਦੇ ਦਈਏ, ਹੋਰ ਮਾਨਤਨ ਖੁੱਲਾ ਕਰ।
ਹਾਂਜੀ। 45 ਦੀ ਦਈਏ।
45 ਦੀ, 42 ਦੀ ਦੇ ਦਈਏ,
ਹਾਂਜੀ। 43 ਦੀ ਦਈਏ।
42 ਦੀ ਧਿਆਨ ਦਈਏ, ਹਜ਼ਾਰ ਨਾ ਕਿਉਂ ਨਾ ਕਾ
ਚਲ ਠੀਕ, 42 ਦੀ ਦੇ ਦਈਏ। ਪਰ ਵੱਛੀ ਦੁੱਧ ਇਹਨੇ ਚਵਾਉਣਾ ਹੈ 80,000 ਵਰਗੀ ਵਰਗਾ।
42। ਹਾਂ
ਹਾਂਜੀ ਹਾਂਜੀ ਹਾਂਜੀ। ਕੋਈ ਮੰਨ ਲਏ 3.5 ਥਣੀ ਧਾਰਾਂ ਆਉਂਦੀਆਂ।
ਠੀਕ ਆ। ਤੇ ਆ ਸ਼ਾਹੀਵਾਲ ਕ੍ਰੋਸ ਲਾਈਨ ਦੀ, ਇਹਦੇ ਮਗਰ ਵੱਛੀ ਤੇ ਵੱਛਾ।
ਹਾਂਜੀ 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 ਹਾਂਜੀ। ਇਹਦੇ ਮਗਰ ਵੱਛੀ ਆ ਜੀ, ਇਹ ਵੀ ਪਹਿਲਣ ਸੂਈ ਆ।
ਅੱਛਾ, ਉਹ ਵੱਛੀ ਆ।
ਇਹ ਦੋਂਦੀ, ਉਹ ਵੱਛੀ ਆ ਚੌਂ ਦਿਨਾਂ ਦੀ।
ਵਾਹ ਜੀ, ਸ਼ਾਹੀਵਾਲ ਪਿਓਰ ਜੇ ਸੱਜਣੋ, ਧੁੰਨ ਵੀ ਥੱਲੇ ਲਮਕਣ ਡਿਆ ਜੇ।
ਹਾਂਜੀ ਹਾਂਜੀ।
ਠੀਕ ਆ, ਉੱਤੇ ਮਾੜੀ ਜੀ ਨਾੜੂ ਦੇ ਉੱਤੇ ਬੰਨ ਵੀ ਮਾੜੀ ਜੀ ਵਿਖਾਉਂਦੀ।
ਨਾੜੂ ਤੇ ਬੱਚਾ
ਇਹ ਪਿਓਰ ਗਿਰ ਨਸਲ ਚ ਆਉਂਦੀ ਜੀ ਪੈਂਦੀ ਹੈ ਨਾ।
ਹੋਰ। ਹਾਂਜੀ ਹਾਂਜੀ।
ਹਾਂ ਲਓ ਜੀ,
ਵੱਛੀ ਚੰਗੀ ਆ ਦੋਂਦੀ।
ਇਹਦੇ ਥੱਲੇ ਦੁੱਧ ਕਿੰਨਾ ਹੈ?
ਇਹਦੇ ਥੱਲੇ ਬੌਲਾ ਕੋਈ ਮੰਨ ਲੈ ਚੌਂ ਦਿਨਾਂ ਦੀ ਸੂਈ ਆ, ਕੋਈ ਦੁੱਧ ਦੋਂਦੀ।
ਦੋਂਦੀ ਮੂੰਹ? ਅੱਛਾ ਜੀ, ਪੱਕਾ ਦੋਂਦੀ ਆ,
ਹਾਂਜੀ। ਤੇ ਪੱਕਾ ਪੱਕਾ। ਤੇ ਆਪਣਾ ਕੀ ਉਹਨੂੰ ਆਂਦੇ ਆ, 12.5 ਲੀਟਰ ਬੌਲਾ ਮੰਨ ਲੈ, ਕੋਈ ਦੁੱਧ ਮੰਨ ਲੈ।
ਖੁੱਲ ਗਏ? ਹਾਂ ਖੁੱਲ ਗਏ।
ਹਾਂਜੀ ਹਾਂਜੀ। ਲੇਵਾ ਨਿੱਗਰ ਵਿਖਾਉਂਦੀ ਆ। ਹਾਂਜੀ।
ਲਓ ਜੀ,
ਬਾਕੀ ਟਾਈਮ ਅਜੇ ਕੋਈ ਨਹੀਂ ਆਇਆ।
ਲਓ ਜੀ, ਤੋਰ ਦੋ ਜੀ। ਥਣ ਥੁਣ ਬੜਾ ਸੋਹਣਾ ਲੱਗਾ ਕੰਮ ਦਾ ਹਨਾ।
ਬੜਾ ਠੰਡੀ ਬੜੀ ਆ ਜੀ, ਬੰਦੇ ਤੋਂ ਬਗੈਰ ਹੀ ਚੋਣੀ ਜੀ।
ਅੱਛਾ, ਵੰਗਾ ਰੱਸੀ ਵੀ ਨਹੀਂ ਪਾਉਣੀ ਪੈਂਦੀ।
ਹਾਂਜੀ ਹਾਂਜੀ। ਰੱਸੀ ਪਾਉਣ ਦੀ ਲੋੜ ਨਹੀਂ ਜੀ।
ਬੌਲਾ ਕਿੰਨਾ ਹੁੰਦਾ?
12.5 ਕਿਲੋ।
ਅੱਛਾ, 12 12.5 ਕਿਲੋ ਹੈ, 12 ਕਿਲੋ ਹੋਊ।
ਹਾਂਜੀ ਹਾਂਜੀ। ਪੱਕਾ ਜੀ, ਪੱਕਾ ਬਾਹਰ ਆ।
ਅੱਛਾ, 12 ਦਾ ਸ਼ਾਹੀਵਾਲ ਗਿਰ ਨਸਲ ਚ ਆ ਗਈ ਹਨਾ।
ਹਾਂਜੀ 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 ਹਾਂਜੀ।
ਠੀਕ ਆ,
ਬੱਚੀ ਬਾਤੀ ਬਾ ਕਮਾਲ ਆ, ਦੁੱਧ ਬੜਾ ਮੱਝਾਂ ਵਾਲਾ ਸੰਘਣਾ।
ਥਣ ਬੜਾ ਸੋਹਣਾ ਲੱਗਦਾ ਹਨਾ ਵੈੜ ਨੂੰ।
ਹਾਂਜੀ।
ਹਾਂ, ਥਣ ਬਹੁਤ ਸੋਹਣਾ ਕਰਮਾਂ
ਥਣ ਬਹੁਤ ਸੋਹਣਾ, ਚਵਾਈ ਬੜੀ ਆ ਜੀ, ਪੋਲੀ।
ਅੱਛਾ ਜੀ।
ਜਿਆਦੀ ਪੋਲੀ, ਹੱਥ ਨਹੀਂ ਖੋਲ੍ਹਣ ਦੇਣਾ।
ਠੀਕ ਹੈ ਜੀ। ਮੁੱਲ ਕੀ ਕਰਤਾ?
ਮੁੱਲ 50 ਦੀ ਦੇ ਦਈਏ।
ਨਹੀਂ, ਜਾਇਜ਼ ਕਰੀਏ।
45 ਦੀ ਦੇ ਦਈਏ।
ਜਾਇਜ਼ ਹੋਰ।
ਵੱਛੀ ਬੜੀ ਹੈ।
ਮੰਨਦੇ ਆ।
ਉਹਦੇ ਜਿੰਨੇ 42 ਦੀ ਦੇ ਦਾਂਗੇ, ਹਾਂ।
42 ਦੀ ਹਾਂ ਨਾ?
ਹਾਂਜੀ, 42 ਦੀ।
ਚਲੋ ਵੇਖ ਲਓ। ਹਾਂਜੀ। 40 ਦੀ ਨਾ ਕਰ ਦਈਏ?
ਹਾਂਜੀ।
40 ਦੀ ਨਾ ਕਰ ਦਈਏ?
40 ਔਖਾ। 41 ਦੀ ਕਰ ਦਈਏ।
40 ਦੀ।
ਤੁਹਾਨੂੰ ਨਹੀਂ ਮੋੜਨਾ, ਨਹੀਂ।
ਚੱਲ, ਹਾਂ।
41 ਦੀ।
ਚਲੋ 41 ਦੀ।
41, ਹਾਂਜੀ। ਆਹ ਨੀਲੀ ਪਿਓਰ।
ਨੀਲੀ ਕੱਢ ਲੈਂਦੀ।
ਇਹ ਵੀ ਪਹਿਲਣ, ਤਿੰਨੇ <laughs>
ਵਾਹ ਜੀ ਵਾਹ, ਇਹ ਐਟਮ ਬੰਬ। ਵਾਹ ਜੀ ਵਾਹ। ਸਾਰੀਆਂ ਨਿਸ਼ਾਨੀਆਂ ਪੂਰੀਆਂ, ਪਹਿਲਣ।
ਹਾਂਜੀ, ਪਹਿਲਣ।
ਵਾਹ ਜੀ ਵਾਹ, ਚੱਡਾ ਵੇਖੋ ਕਰਮਾਂ ਵਾਲੀ ਕਿੱਥੇ ਲਾਈ ਬੈਠੀ ਆ, ਹੈਂ?
ਫੇਰ ਇਹਦੀ ਇਹ ਸਿਫਤ ਆ, ਭਾਵੇਂ ਇੱਥੇ ਹੀ ਚੋਣ ਬਹਿ ਜਾਓ।
ਅੱਛਾ, ਬੱਚਾ?
ਕੱਟੀ ਮਰੀ ਆ, 22-23 ਦਿਨਾਂ ਦਾ ਸੂਆ।
ਅੱਛਾ।
ਹਾਂਜੀ, ਹਾਂਜੀ, ਹਾਂਜੀ।
ਕੱਟੀ ਮਰ ਗਈ ਆ।
ਕੱਟੀ ਮਰੀ।
ਬੱਚੇ ਬੜੇ ਮਰਦੇ ਆ।
ਬੱਚੇ ਬੜੇ ਮਰਦੇ ਆ।
ਹਨਾ?
ਪਤਾ ਨਹੀਂ ਕੀ ਕਾਰਨ ਹੈ।
ਠੰਡ ਪਈ ਹੈ ਨਾ।
ਹਾਂਜੀ, ਹਾਂਜੀ, ਹਾਂਜੀ।
ਸੁੱਕਾ ਜਿਹਾ ਕੋਰਾ ਪੈਂਦਾ ਕਰਕੇ ਬੱਚੇ ਨਹੀਂ ਬਚਦੇ। ਪਿਓਰ ਨੀਲੀ ਜਾਣਾ।
ਪਿਓਰ ਸਾਰ ਤੇ ਵੀ ਨਿਸ਼ਾਨੀ।
ਸਾਰੀਆਂ ਹੀ ਹੈਗੀਆਂ।
ਸਾਰੀਆਂ ਨਿਸ਼ਾਨੀਆਂ ਥੱਲੇ ਵੀ।
ਵਾਹ ਜੀ ਵਾਹ।
ਬਿੱਲੀ ਮਣਕੀ ਅੱਖ ਆ।
ਖੁੱਲ੍ਹ ਗਈ। ਸਭ ਨਿਸ਼ਾਨੀਆਂ ਕਵਰ ਕਰਦੀ। ਦੁੱਧ ਪੱਕਾ ਕਿੰਨਾ?
ਹਾਂਜੀ।
ਦੁੱਧ ਪੱਕਾ ਕਿੰਨਾ?
9.5, 9 ਗਿਣੇ ਕੋਈ।
ਅੱਛਾ, 9।
ਪੱਕਾ 9 ਤੇ ਠੰਡੀ ਬਾਹਤੀ ਜ਼ਿਆਦੀ। ਭਾਵੇਂ ਇਸ ਤਰ੍ਹਾਂ ਚੋ ਲੋ, ਭਾਵੇਂ ਪਹਾੜੇ ਤੇ।
ਲਓ ਜੀ। ਤੁਰਦੀ ਚੰਗੀ ਭਲਵਾਨਾਂ ਹਨਾ।
ਮੈਂ ਸੱਜਰ ਆ, ਕੋਈ ਤੋਕੜ ਨਾ ਗਿਣੇ।
ਠੀਕ ਹੈ।
ਹਾਂਜੀ, ਹਾਂਜੀ। ਇਹ ਬਰੀਡ ਹੀ ਠੰਡੀ ਹੈ ਜੀ। ਇਹ ਨਵੇਂ ਭੂਰਿਆਂ ਦੀਆਂ ਹਵੇਲੀਆਂ ਤੋਂ ਆਈ।
ਅੱਛਾ, ਭੂਰਿਆਂ ਦੇ, ਅਸਲ ਭੂਰਿਆਂ ਤੋਂ ਲਈ ਆ?
ਹਾਂਜੀ, ਹਾਂਜੀ, ਹਾਂਜੀ।
ਲਓ ਸੱਜਣੋ, ਅਸਲ ਭੂਰਿਆਂ ਦੀ ਹੈ ਨੀਲੀ ਰਾਵੀ। ਹਾਂਜੀ। ਠੀਕ ਆ ਜੀ। ਪਿਓਰ ਸਾਰਾ ਗਾੜ੍ਹੀ ਨੀਲੀ ਦਾ ਇੱਧਰ ਆ।
ਹਾਂਜੀ, ਹਾਂਜੀ।
ਆਪਣਾ।
ਹਾਂਜੀ।
ਤੇ ਕੀ ਮੁੱਲ ਕਰਦੀ?
ਜੇ ਇਹਦਾ ਜੀ ਬੱਚਾ ਹੁੰਦਾ ਫਿਰ ਤਾਂ 70 ਦੀ ਵਿਕਦੀ।
ਵਿਕਦੀ ਸੀ।
ਹਾਂਜੀ।
ਹੱਸ ਕੇ ਵਿਕਦੀ ਸੀ।
65 ਦੀ ਦਈਏ।
ਹੋਰ ਕਰ ਦਈਏ, 62 ਦੀ ਕਰ ਦਈਏ।
62 ਦੀ ਦੇ ਦਾਂਗੇ।
ਦੇ ਦਈਏ?
ਦੇ ਦਈਏ।
ਲਓ ਜੀ, 62,000 ਦੀ ਤੇ ਹੋਰ ਇਰਾਦਾ ਬਣਦਾ ਕੋਈ।
ਪੂਰੇ 60 ਦੀ ਦਾਂਗੇ।
ਪੂਰੇ 60 ਦੀ।
ਮਾਣ ਤਾਣ ਹੋਊਗਾ, ਫੋਨ ਕੋਈ ਲਾਵੇ।
ਅੱਛਾ ਜੀ।
ਹਾਂਜੀ, ਹਾਂਜੀ।
60,000 ਦੀ ਸੱਜਣੋ ਹੋ ਜੂਗੀ, ਮਾਣ ਤਾਣ ਹੋ ਜੂਗਾ।
ਮਾਣ ਤਾਣ ਹੋ ਜੂਗਾ।
ਲਓ ਜੀ।
ਹਾਂਜੀ।
ਬਹੁਤ ਸੋਹਣਾ ਰੇਟ ਕੀਤਾ ਵੀਰ ਨੇ।
ਹਾਂਜੀ, ਹਾਂਜੀ। 58 ਦੀ ਦੇ ਦਾਂਗੇ ਕਿ ਗੱਲ ਹੀ ਕੋਈ ਨਹੀਂ।
ਹੈਂ?
ਕੋਈ ਗੱਲ ਨਹੀਂ, 58 ਦੀ ਦੇ ਦਾਂਗੇ।
58 ਦੀ?
ਹਾਂਜੀ, ਝੜੀ ਝੁੜੀ ਲੱਗੀ ਜਾਣ ਦੀ।
ਵਾਹ ਜੀ ਵਾਹ, ਆਨੰਦ ਵੱਜ ਗਏ ਫਿਰ ਤੇ।
ਇੱਕ ਵੀਰ ਜੀ ਆਓ ਆ ਰੇੜਾ 6000 ਦਾ, ਹਾਂ ਤੇ ਨਾ ਆਪਾਂ ਦੇ ਦੇਣਾ ਉਹ।
ਹੈਂ?
6000 ਦਾ।
ਉਹ ਰੇੜਾ?
ਹਾਂਜੀ।
ਅੱਛਾ।
ਰੁਪਈਆ ਸਾਰਾ 6000।
ਰੁਪਈਆ 6000 ਦਾ ਹਾਂ ਨਾ ਦੇ ਦੇਣਾ, ਹਨਾ?
ਦੇ ਦੇਣਾ ਆਪਾਂ।
ਐਂਗਲ ਉਂਗਲ ਲੋਹੇ ਦੇ ਲੱਗੇ, ਹਨਾ?
ਐਂਗਲ ਉਂਗਲ ਲੋਹੇ ਦੇ, ਟਾਇਰ ਟੱਪੇ ਅੱਧੇ ਹੈਗੇ।
ਟਾਇਰ ਟੱਪੇ ਵੀ ਸੋਹਣੇ ਆ। ਹਾਂਜੀ। ਠੀਕ ਆ। ਆਹ ਪਸ਼ੂ ਆਪਣੀ ਖਰੀਦਦਾਰੀ ਕਰਿਓ। ਸਤਿ ਸ਼੍ਰੀ ਅਕਾਲ ਜੀ।